ਨਾਲੇ ਰੇਟ ਵੀ ਕੋਈ ਨਹੀਂ ਹੈਗਾ, ਸਿੰਪਲ ਰੇਟ ਹੈਗਾ, ਦੋ ਢਾਈ ਸੌ ਰੁਪਏ ਦੀ ਕੋਈ ਜ਼ਿਆਦਾ ਕੀਮਤ ਨਹੀਂ ਹੈਗੀ।
ਠੀਕ ਹੈ ਜੀ। ਹਾਂਜੀ, ਮੈਨੂੰ ਬਾਈ ਹੁਣ ਤੱਕ ਜਿੰਨੇ ਵੀ ਇੱਥੇ ਕਸਟਮਰ ਮਿਲੇ ਨੇ, ਸਾਰੇ ਇਹ ਕਹਿੰਦੇ ਵੀ ਰੇਤੇ ਦੇ ਭਾਅ ਦੇ ਵਿੱਚ ਜਿਵੇਂ ਮੁਫਤ ਦੇ ਭਾਅ 'ਚ ਮਾਲ ਮਿਲ ਰਿਹਾ।
ਹਾਂਜੀ,
ਬਿਲਕੁਲ ਸਹੀ ਗੱਲ ਇਹ?
ਮੁਫਤ ਹੀ ਹੈ ਵੀਰੇ, ਹੋਰ ਕੀ ਹੈ, ਢਾਈ ਸੌ 'ਚ ਏਸ਼ੀਅਨ ਕਿਹੜਾ ਦੇਊਗਾ।
ਕਿਆ ਬਾਤ। ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ BITTU BEPARWAH ਤੇ ਦੋਸਤੋ ਇਸ ਵਕਤ ਮੈਂ ਖੜਾ ਬਰਨਾਲੇ ਸ਼ਹਿਰ ਦੇ ਵਿੱਚ ਸਪੈਸ਼ਲ ਰਾਮਬਾਗ ਰੋਡ ਦੇ ਉੱਪਰ, ਹਨਾ? ਤੇ ਤੁਹਾਨੂੰ ਐਡਰੈਸ ਵਗੈਰਾ ਸਾਰਾ ਕੁਝ ਅਸੀਂ ਦੱਸਾਂਗੇ ਵੀ free ਦੇ ਭਾਅ ਜਮਾ ਯਾਰ ਮੁਫਤ ਦੇ ਭਾਅ। ਮੈਂ ਹੈਰਾਨ ਇਸ ਗੱਲ ਨੂੰ, ਵੀਰਾ ਕਹਿੰਦਾ ਵੀ ਅਸੀਂ ਪੂਰੇ ਪੰਜਾਬ ਦੇ ਵਿੱਚ ਚੈਲੰਜ ਕਰਦੇ ਹਾਂ ਵੀ ਇਦੋਂ ਸਾਡੇ ਨਾਲ ਕੋਈ ਸਸਤਾ ਬੂਟ, ਚੱਪਲ, ਟੋਪੀ, ਜਰਾਬ, ਜਿਹੜੀ ਵੀ ਆਈਟਮ ਸਾਡੇ ਕੋਲ ਹੈਗੀ, ਕਹਿੰਦਾ ਵੀ ਤੂੰ ਕੋਈ ਸਸਤੀ ਦੇ ਕੇ ਦਿਖਾਵੇ, ਹਨਾ? ਤੇ ਹੁਣ ਪਹਿਲਾਂ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ ਵੀ ਬਾਈ ਇੰਨਾ ਸਸਤਾ ਤੁਸੀਂ ਕਿਉਂ ਦੇ ਰਹੇ ਹੋ ਤੇ ਕਿਵੇਂ, ਕੀ ਚੱਕਰ ਕੀ ਹੈ, ਪੂਰੀ ਗੱਲਬਾਤ ਜਾਣ ਲਈ ਆਪਾਂ। ਬਾਈ ਸਤਿ ਸ੍ਰੀ ਅਕਾਲ, ਆਜੋ ਮਾੜਾ ਨੇੜੇ ਨੂੰ ਆਜੋ ਤੁਸੀਂ ਮਾੜਾ ਜਿਹਾ। ਤੇ ਠੀਕ ਠਾਕ ਹੋ ਬਾਈ?
ਹਾਂਜੀ ਹਾਂਜੀ, ਵਧੀਆ ਵਧੀਆ।
ਇਹ ਮੰਨ ਲਓ ਇੰਨਾ ਸਸਤਾ ਬਾਈ, ਮੈਂ ਹੈਰਾਨ ਮੰਨੀ ਜਾਂਦਾ, ਜਿਵੇਂ ਤੁਹਾਡੇ ਕਸਟਮਰ ਦੱਸ ਕੇ ਗਏ ਨੇ ਵੀ ਜਮਾਂ free ਦੇ ਭਾਅ ਤੁਸੀਂ ਚੀਜ਼ ਦੇਈ ਜਾਂਦੇ ਹੋ ਯਾਰ, ਕਿਵੇਂ, ਕੀ ਚੱਕਰ ਕੀ ਹੈ ਇਹ?
ਬਸ ਐਂ ਸਮਝ ਲਓ ਵੀਰੇ, ਆਪਾਂ ਗਾਹਕ ਹੀ ਜੋੜਨਾ ਗਾ, ਕਸਟਮਰ ਜੋੜਨਾ ਗਾ।
ਠੀਕ ਹੈ ਜੀ।
ਹੁਣ ਬਾਜ਼ਾਰ 'ਚ ਆ, ਬਾਜ਼ਾਰ 'ਚ ਪੰਜ ਸੌ ਨਾਲ ਇੱਕ ਟੀ ਸ਼ਰਟ ਦੇਈ ਜਾਂਦੇ ਆ, ਪੰਜਾਹ ਰੁਪਏ ਟੀ ਸ਼ਰਟ ਹੁੰਦੀ ਆ, ਬੂਟ ਪੰਜ ਸੌ ਦੇਈ ਜਾਂਦੇ ਆ ਉਹ, ਠੀਕ ਹੈ।
ਹਾਂਜੀ,
ਆਇਆ ਹੁੰਦਾ ਉਹਨਾਂ ਨੂੰ ਤਿੰਨ ਸੌ ਦਾ, ਲੇਕਿਨ ਆਪਾਂ ਆਏ ਰੇਟ ਹੀ ਦੇਈ ਜਾਂਦੇ ਹਾਂ, ਐਂ ਨਹੀਂ ਪਤਾ ਪੱਲੋਂ ਹੀ ਪਾਈ ਜਾਂਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਵਾਰ ਗਾਹਕ ਜੋੜਨਾ ਗਾ ਵੀ ਚੱਲ ਵਧੀਆ ਅਗਲੇ ਦਾ ਵੀ ਜਿਹੜੇ ਮੀਡੀਅਮ ਲੋਕ ਨੇ ਉਹ ਵੀ ਲੈ ਕੇ ਜਾਣ ਬੂਟ।
ਠੀਕ ਹੈ ਜੀ। ਨਹੀਂ ਬਾਈ, ਜਿਵੇਂ ਮੈਂ ਹੁਣ ਐ ਹੈਰਾਨ ਮੰਨੀ ਜਾਂਦਾ, ਸਾਡੇ ਹੁਣ ਜਿਵੇਂ ਇੱਥੇ ਸਾਰੇ ਸ਼ਹਿਰ 'ਚ ਹੀ ਲਾ ਲੈਂਦੇ ਆਪਾਂ, ਬਰਨਾਲੇ ਦੇ ਵਿੱਚ ਵੀ, ਤਪਾ ਮੰਡੀ ਕੀ, ਲੁਧਿਆਣਾ, ਪਟਿਆਲਾ, ਜਿੱਥੇ ਵੀ ਆਪਾਂ ਜਾਂਦੇ ਹਾਂ ਹਨਾ, ਮੰਨ ਲਓ ਪੰਜ ਸੌ ਤੋਂ ਘੱਟ ਤਾਂ ਕੋਈ ਗੱਲ ਹੀ ਨਹੀਂ ਕਰਦਾ, ਤੇ ਤੁਸੀਂ ਪੰਜਾਹ ਪਰਸੈਂਟ ਜਮਾ ਲੈਸ ਢਾਈ ਢਾਈ ਸੌ ਦੇ ਵਿੱਚ ਵੀ ਬਾਈ ਬੂਟ ਚਕਾਈ ਜਾਂਦੇ ਹੋ, ਵੀ ਇਹ ਇੰਨਾ ਸਸਤਾ ਕਿਵੇਂ, ਕੀ ਗੱਲ ਹੈ ਇਹ?
ਬਸ ਇੱਕ ਤਾਂ ਵੀਰ ਜੀ ਨਵਾਂ ਸਾਲ ਆ ਰਿਹਾ, ਉਹਦੀ ਆਫਰ ਹੀ ਸਮਝ ਲਓ ਇੱਦਾਂ, ਅਤੇ ਇੱਕ ਆਪਾਂ ਬਸ ਸੇਵਾ ਹੀ ਕਰਨੀ ਆ, ਆਪਾਂ ਜੋੜਨ ਹਾਲੇ ਕਮਾਈ ਕਰਨੀ ਨਹੀਂ ਹੈਗੀ।
ਹਾਂਜੀ, ਠੀਕ ਹੈ ਜੀ।
ਇਹ ਨਵੀਂ ਦੁਕਾਨ ਹੀ ਕੀਤੀ ਹੈ, ਸਾਲ ਹੋਇਆ ਹਾਲੇ, ਅਤੇ ਆਪਾਂ ਕਸਟਮਰ ਹੀ ਜੋੜਨਾ ਵੀਰੇ।
ਹਾਂਜੀ, ਠੀਕ ਹੈ ਜੀ। ਤੇ ਬਾਈ ਜਿਹੜੇ ਸਾਡੇ ਹੁਣ ਕਸਟਮਰ ਦੇਖ ਰਹੇ ਨੇ, ਸਾਡੇ ਕੋਲ ਜਦੋਂ ਆਉਂਦੇ ਨੇ ਹਨਾ, ਸਪੈਸ਼ਲ ਉਹਨਾਂ ਵਾਸਤੇ ਆਫਰ ਤੁਸੀਂ ਲਾਇਆ ਵੀ ਪੰਜਾਹ ਪਰਸੈਂਟ ਆਫ ਆਪਣਾ ਢਾਈ ਸੌ ਦੇ ਵਿੱਚ ਤੁਸੀਂ ਚੀਜ਼ ਦੇ ਰਹੇ ਹੋ ਪੰਜ ਸੌ ਵਾਲੀ, ਤੇ ਜਦੋਂ ਫਿਰ ਸਾਡੇ ਕਸਟਮਰ ਉਤਾਵਲੇ ਹੁੰਦੇ ਇਸ ਗੱਲ ਦੇ ਲਈ ਹਨਾ, ਮੈਂ ਚਾਹੁੰਦਾ ਵੀ ਇੱਕ ਤੁਸੀਂ ਆਪਦਾ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ ਜੀ, ਤੇ ਇੱਕ ਜਿਹੜਾ ਐਡਰੈਸ ਆਪਣੀ shop ਦਾ ਉਹ ਜ਼ਰੂਰ ਦੱਸ ਦਿਓ ਜੀ ਸਾਡੇ ਗਾਹਕਾਂ ਵਾਸਤੇ ਸਪੈਸ਼ਲ।
ਹਾਂਜੀ ਹਾਂਜੀ। ਮੋਬਾਇਲ ਨੰਬਰ ਹੈਗਾ ਵੀਰੇ ਮੇਰਾ ਅਠਾਨਵੇਂ ਅੱਠ ਸੌ ਛਿਆਸੀ ਛਿਆਸੀ ਪੰਜ ਸੌ ਦਸ, ਓਪੋਜਿਟ ਰਾਮਬਾਗ ਬਰਨਾਲਾ,
ਠੀਕ ਹੈ ਜੀ। ਤੇ ਮਾੜਾ ਐਡਰੈਸ ਦੁਕਾਨ ਦਾ ਵੀ ਜਿਹੜਾ ਪੂਰਾ ਟੋਟਲ ਦੁਬਾਰੇ ਦੱਸ ਦਿਓ ਇੱਕ ਵਾਰੀ ਜੀ।
ਓਪੋਜਿਟ ਰਾਮਬਾਗ ਬਰਨਾਲਾ ਵੀਰੇ, HIMANI shoe plaza.
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਦਾ ਤੁਸੀਂ ਐਡਰੈਸ ਵੀ ਜਾਣ ਲਿਆ ਤੇ ਬਾਈ ਦਾ ਜਿਹੜਾ ਕਾਲ ਨੰਬਰ ਤੁਸੀਂ ਉਹ ਵੀ ਦੇਖ ਲਿਆ, ਤੇ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਸਕਰੀਨ ਦੇ ਉੱਪਰ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਨੰਬਰ ਬਾਈ ਦਾ, ਤੇ ਤੁਸੀਂ ਹੈਰਾਨ ਹੋ ਜਾਓਗੇ, ਲੇਡੀਜ਼ ਜੈਂਟਸ ਦੋਨੋਂ ਤਰ੍ਹਾਂ ਦੇ ਬੂਟ, ਚੱਪਲ, ਟੋਪੀ, ਜਰਾਬ।
ਆਹ ਇੱਕ ਵਾਰ ਦੇਖ ਵੀ ਲਓ ਤੁਸੀਂ, ਇਹੋ ਜਿਹੀ ਵਰਾਇਟੀ ਵੀ ਮੰਨ ਲਓ ਤੁਹਾਨੂੰ ਬਾਜ਼ਾਰ 'ਚ ਮਿਲਦੀ ਆ ਤਾਂ ਆਪਾਂ ਦੇਣਦਾਰ ਆ।
ਹਾਂ, ਥੋੜੀ ਝਾਤੀ ਮਾਰ ਦਿੰਦੇ ਹਾਂ, ਥੋੜੀ ਇੱਕ ਵਾਰੀ ਆਈਟਮ ਦਿਖਾ ਵੀ ਦਿੰਦੇ ਆ ਨਾ। ਹਾਂ,
ਹਰੇਕ ਬੂਟ ਢਾਈ ਸੌ ਰੁਪਏ ਦਾ, ਜਿਹੜਾ ਮਰਜ਼ੀ ਲੈ ਲਓ, ਟੋਟਲੀ
ਇੱਕ ਬੂਟ ਬਾਈ ਚੱਕ ਕੇ ਮਾੜਾ ਸ਼ਾਈਨਿੰਗ ਦਿਖਾ ਦਿਓ ਇੱਕ ਅੱਧੀ ਜੀ।
ਆਹੀ ਲੈ ਲਓ। ਲੈ ਬਾਜ਼ਾਰ 'ਚ ਸੱਤ ਅੱਠ ਸੌ ਦਾ ਮਿਲੂ, ਛੇ ਸੌ ਦਾ ਮਿਲੂ ਕੋਈ, ਸਿਰਫ ਢਾਈ ਸੌ ਦਾ।
ਹਾਂ ਬਿਲਕੁਲ ਬਿਲਕੁਲ ਜੀ, ਮਾੜਾ ਨੇੜੇ ਹੋ ਕੇ ਦਿਖਾ ਦਿਓ ਬਾਈ ਕੁਆਲਿਟੀ।
ਤੁਸੀਂ ਐਂ ਮੰਨ ਲਓ ਭਰਾ, ਜਿਹੜਾ ਇਹ ਬੂਟ ਆਪਾਂ ਇਸ ਵਕਤ ਦੇਖ ਰਹੇ ਆ
ਬੂਟ ਕੱਟ ਵੀਰੇ, ਬੂਟ ਕੱਟ ਹੈ ਇਹ। ਇਹ ਬਾਜ਼ਾਰ 'ਚ ਤੁਹਾਨੂੰ ਪੰਜ ਸੌ ਤੋਂ ਘੱਟ ਮਿਲ ਜੇ ਤਾਂ ਗਰੰਟੀ ਆਪਣੀ। ਢਾਈ ਸੌ ਰੁਪਏ ਦਾ ਓਨਲੀ, ਢਾਈ ਸੌ, ਸਾਰਾ ਮਾਲ ਢਾਈ ਸੌ 'ਚ, ਜਿਹੜਾ ਮਰਜ਼ੀ ਬੂਟ ਚੱਕ ਲਓ।
ਤੇ ਆਪਣੇ ਕੋਲ ਸਿਰਫ ਢਾਈ ਸੌ ਰੁਪਏ 'ਚ ਬਈ ਇਹ। ਤੁਸੀਂ ਬਈ ਚਾਰੇ ਪਾਸੇ ਝਾਤੀ ਤੁਹਾਡੀ ਮੈਂ ਮਰਾ ਦੇਣਾ, ਕੱਲਾ ਕੱਲਾ ਤੁਹਾਨੂੰ ਬੂਟ ਦਿਖਾ ਦੇਣਾ, ਤੁਸੀਂ ਹੈਰਾਨ ਹੋ ਜਾਓਗੇ ਵੀ ਯਾਰ ਇੰਨੀ ਸ਼ਾਈਨਿੰਗ, ਇੰਨੀ ਕੁਆਲਿਟੀ, ਇੰਨੀ ਮੰਨ ਲਓ ਮੰਨ ਲਓ ਮੇਰੇ ਕੋਲ ਓਨੇ ਲਫ਼ਜ਼ ਨਹੀਂ ਹੈਗੇ।
ਔਰ ਗਰੰਟੀ ਵੀ ਆ ਵੀ ਐ ਥੋੜ੍ਹਾ ਵੀ ਤੁਹਾਡਾ ਹਫ਼ਤੇ ਬਾਅਦ ਟੁੱਟ ਜੂਗਾ ਬੂਟ, ਉਹ ਉਹ ਵੀ ਬੈਠਾ ਮੈਂ ਤਿੰਨ ਮਹੀਨੇ ਘੱਟੋ ਘੱਟ ਗਰੰਟੀ ਦਿੰਦਾ ਮੈਂ।
ਤੇ ਬਾਈ ਮੈਨੂੰ ਬਹੁਤ ਵਧੀਆ ਲੱਗਿਆ, ਮੈਨੂੰ ਇਹ ਮਹਿਸੂਸ ਹੋ ਰਿਹਾ ਵੀ ਵਾਕਈ ਯਾਰ ਰੇਟ ਜਿਹੜਾ ਹੈਗਾ ਕਿਆ ਬਾਤ ਰੇਟ ਆ ਨਾ, ਸਿਰਫ ਢਾਈ ਸੌ ਰੁਪਏ ਦੇ ਵਿੱਚ ਵੀ ਇਹੋ ਜਿਹੇ ਯਾਰ ਸ਼ਾਈਨਿੰਗ ਵਾਲੇ ਬੂਟ ਮੇਰੇ ਹਿਸਾਬ ਨਾਲ ਵੀ ਛੇਤੀ ਛੇਤੀ ਨਹੀਂ ਮਿਲਦੇ।
ਆਹ
ਜਿਵੇਂ ਆਹ ਦੇਖੋ ਕੁਆਲਿਟੀ ਕਿਆ ਬਾਤ ਆ। ਤੇ ਵੱਡੀ ਗੱਲ ਇਹ ਵੀ ਵੀਰੇ ਕੋਲ ਕਲਰ ਵੀ ਜਿਹੜੇ ਹੈਗੇ ਨੇ ਸਾਰੇ ਮੌਜੂਦ ਨੇ ਇਸ ਵਕਤ,
ਆਹ ਹਿੱਟ ਕਲੋਜ਼ ਦਾ ਵੀਰੇ ਢਾਈ ਸੌ ਰੁਪਏ ਦਾ,
ਸਿਰਫ ਢਾਈ ਸੌ ਰੁਪਏ ਦੇ ਵਿੱਚ ਜੀ।
ਜੇ ਕੋਈ ਦੇ ਦੇ ਬਾਜ਼ਾਰ 'ਚ ਤਾਂ ਦੇਣਦਾਰ ਆਪਣਾ।
ਤੇ ਇਹਦੇ ਵਿੱਚ ਬਾਈ ਫਿਰ ਜਿਹੜੇ ਨੰਬਰ ਹੈਗੇ ਆਲਰੇਡੀ ਸਾਰੇ ਆਪਾਂ ਨੂੰ ਮਿਲ ਜਾਣਗੇ ਇੱਥੋਂ ਜੀ।
ਨੰਬਰ ਸਾਰੇ ਮਿਲ ਜਾਣਗੇ, ਸਟੋਕ ਥੋੜ੍ਹਾ ਰਹਿ ਗਿਆ ਵੀਰੇ, ਅਤੇ ਜਲਦੀ ਆਓ ਤਾਂ ਜਲਦੀ ਪਾਉਣ ਵਾਲੇ ਕੰਮ ਆ ਫਿਰ।
ਤੇ ਬਾਈ ਕਹਿੰਦਾ ਵੀ ਬਸ ਅਸੀਂ ਰੇਟ ਮੰਨ ਲਓ ਵੀ ਜਾਇਜ਼ ਲਾ ਕੇ ਚੁਕਾਉਣਾ ਹੀ ਆ, ਤੁਸੀਂ ਆ ਜਾਓ ਇੱਕ ਵਾਰੀ, ਤੁਸੀਂ ਵਿਜ਼ਿਟ ਕਰੋਗੇ ਤੁਹਾਨੂੰ ਪਤਾ ਲੱਗੂਗਾ ਵੀ ਬਾਕੀ ਕਿਆ ਨਜ਼ਾਰਾ ਆ ਰਿਹਾ ਇੱਥੇ ਆ ਕੇ। ਬੂਟ, ਚੱਪਲ, ਟੋਪੀ, ਜਰਾਬ, ਹਰ ਤਰ੍ਹਾਂ ਦੀ ਆਈਟਮ ਮਿਲੂਗੀ ਆਪਣੇ ਕੋਲੋਂ, ਵਧੀਆ ਘੈਂਟ ਘੈਂਟ ਡਿਜ਼ਾਈਨ ਦੇ ਵਿੱਚ ਹੈ ਨਾ, ਵਧੀਆ ਘੈਂਟ ਘੈਂਟ ਕਲਰ ਨੇ।
ਐਡ ਇੱਕ ਐਡ ਵਾਲੀ ਚੱਪਲ ਵੀਰੇ ਪੰਜਾਹ ਪਰਸੈਂਟ ਡਿਸਕਾਊਂਟ 'ਤੇ, ਬਾਜ਼ਾਰ ਤੁਹਾਨੂੰ ਦਸ ਪਰਸੈਂਟ ਕੱਟਣਗੇ, ਆਪਾਂ ਪੰਜਾਹ ਪਰਸੈਂਟ ਡਿਸਕਾਊਂਟ। ਐਡ ਆ ਓਰੀਜਨਲ, ਓਰੀਜਨਲ ਦੀ ਗਰੰਟੀ ਆ। ਉਹ ਸਾਹਮਣੇ ਲੱਗੀਆਂ ਹੋਈਆਂ ਚੱਪਲਾਂ।
ਤੇ ਮੈਂ ਕਹਿੰਦਾ ਬਾਈ ਫਿਰ ਆਪਾਂ ਇੱਕ ਵਾਰੀ ਆ ਕੇ ਉਧਰ ਨੂੰ ਚੱਪਲ ਵੀ ਦਿਖਾ ਦਈਏ ਨਾ।
ਆਹ ਬੂਟ ਦਿਖਾ ਦਿਓ ਵੀਰੇ ਪਹਿਲਾਂ ਸਾਰੇ।
ਹਾਂ, ਤੇ ਆਜੋ ਬਾਈ, ਪਹਿਲਾਂ ਬੂਟਾਂ ਦੇ ਵਿੱਚ ਇੱਧਰ ਤੁਸੀਂ ਸਾਰੇ ਪਾਸੇ ਝਾਤੀ ਮਾਰ ਸਕਦੇ ਹੋ ਨਾ ਵੀ ਘੈਂਟ ਆ ਰਹੇ ਨੇ ਪੂਰੇ। ਇੱਧਰ ਨੂੰ ਆਜੋ ਬਾਈ, ਤੁਸੀਂ ਵੀ ਤੁਰੇ ਹੋ ਇੱਧਰ ਨੂੰ। ਤੇ ਉਸ ਤੋਂ ਬਾਅਦ ਬਾਈ ਆਪਾਂ ਨਿਗਾਹ ਮਾਰਦੇ ਹਾਂ ਚੱਪਲਾਂ ਬਣੀ ਨੂੰ ਬਾਈ, ਹਨਾ।
ਆਹ ਵੀ ਢਾਈ ਸੌ ਦਾ ਵੀਰੇ ਸਾਰਾ।
ਅੱਛਾ, ਇਹ ਵੀ ਸਾਰਾ ਢਾਈ ਸੌ ਰੁਪਏ ਦਾ ਬਾਈ। ਤੇ ਫੀਤੇ ਵਾਲੇ ਵੀ ਨੇ, ਵਿਦਆਊਟ ਫੀਤੇ ਤੋਂ ਵੀ ਹੈਗੇ ਨੇ, ਸਾਰੇ ਤਰ੍ਹਾਂ ਦੇ ਨੇ।
ਆਹ ਵੀਰੇ ਐਡ ਦੀ ਚੱਪਲਾਂ ਤਿੰਨ ਸੌ ਚਾਲੀ ਦਾ ਚਾਲੀ ਐਮ ਆਰ ਪੀ ਹੈ, ਇਹ ਸਾਰਾ ਪੰਜਾਹ ਪਰਸੈਂਟ।
ਜਿਹੜੀਆਂ ਇਹ ਚੱਪਲਾਂ ਬਾਈ, ਇਹ ਕੀ ਰੇਟ ਲਾਈਆਂ ਹੋਈਆਂ ਤੁਸੀਂ?
ਇਹ ਹੁਣ ਦੇਖੋ ਜੀ ਆਊਟ ਆਫ ਸੀਜ਼ਨ ਆ, ਇਹ ਪੰਜਾਹ ਪਰਸੈਂਟ ਡਿਸਕਾਊਂਟ ਹੈ।
ਹਾਂਜੀ, ਠੀਕ ਹੈ ਜੀ। ਤੇ ਇਸ ਵਕਤ ਕਸਟਮਰ ਨੂੰ ਕਿੰਨੇ ਦੀ ਪੈ ਜੂ ਜੀ?
ਉਹ ਬਾਜ਼ਾਰ 'ਚ ਜਾਣਗੇ। ਇਹ ਪੈ ਜੂਗੀ ਤਿੰਨ ਸੌ ਚਾਲੀ ਵਾਲੀ, ਮਤਲਬ ਦੇਖ ਲਓ ਤੁਸੀਂ, ਆਹ ਤਿੰਨ ਸੌ ਐਮ ਆਰ ਪੀ ਹੈ, ਡੇਢ ਸੌ ਦੀ ਪੈ ਜੂ ਸਾਰੀ।
ਸਿਰਫ ਡੇਢ ਸੌ ਰੁਪਏ ਦੀ ਚੱਪਲ ਹੀ ਇਹ।
ਰਿਲੈਕਸੋ ਚੱਪਲ ਆਉਂਦੀ ਆਪਣੇ ਡੇਢ ਸੌ ਦੀ ਤਾਂ, ਸਿਰਫ ਸਿੰਪਲ ਘਰ ਪਾਉਣ ਲਈ। ਇਹ ਸਾਨੂੰ ਐਡ ਦੇ ਦੇ ਇੱਕ ਸੌ ਤੀਹ ਰੁਪਏ ਦੀ ਉਹ ਵੀ,
ਹੁਣ ਤਾਂ ਬਾਈ ਜਿਹੜੀਆਂ ਨੀਲੀਆਂ ਚੱਪਲਾਂ ਹੁੰਦੀਆਂ ਇੰਨੇ 'ਚ ਤਾਂ ਉਹ ਨਹੀਂ ਦਿੰਦੇ। ਹਾਂ, ਮੈਂ ਉਹ ਕਮਾਲ ਮੰਨੀ ਜਾਂਦਾ ਵੀ ਇੰਨੇ 'ਚ ਤਾਂ ਉਹ ਨਹੀਂ ਦਿੰਦੇ।
ਉਹ ਵੀ ਕਹਿੰਦੇ ਇੱਕ ਸੌ ਰਿਲੈਕਸੋ ਇੱਕ ਸੌ ਤੀਹ ਦੀ ਵੇਚਦਾ ਉਹ ਵੀ, ਪਰ ਆਪਾਂ ਚੱਲ ਹੁਣ ਸੀਜ਼ਨ ਹੈ ਨਹੀਂ ਗਾ। ਚਲੋ
ਜਿਹੜੀ ਸਭ ਤੋਂ ਵਧੀਆ ਕੁਆਲਿਟੀ ਦੀ ਚੱਪਲ ਲਾ ਲਓ ਤੇ ਬੂਟ ਲਾ ਲਓ, ਸਭ ਤੋਂ ਸਸਤੇ ਰੇਟ ਦੇ ਵਿੱਚ ਇੱਥੇ ਵੀਰੇ ਕੋਲ ਮਿਲ ਰਹੇ ਆ ਆਪਾਂ ਆਪਣੇ ਕੋਲ। ਤੇ ਇੱਕ ਵਾਰੀ ਮੈਂ ਚਾਹੁੰਦਾ ਵੀਰੇ ਨੂੰ ਵੀ ਦੁਬਾਰਾ ਇੱਕ ਵਾਰੀ ਕਾਲ ਨੰਬਰ ਤੇ ਐਡਰੈਸ ਜ਼ਰੂਰ ਬੋਲ ਦਿਓ ਜੀ।
ਰਾਮਬਾਗ, ਓਪੋਜਿਟ ਰਾਮਬਾਗ ਵੀਰੇ, ਅਠਾਨਵੇਂ ਅੱਠ ਸੌ ਛਿਆਸੀ ਛਿਆਸੀ ਪੰਜ ਸੌ ਦਸ, HIMANI shoe plaza.
ਠੀਕ ਹੈ ਜੀ, ਤੇ ਮਿਲਦੇ ਹਾਂ ਦੋਸਤੋ ਫਿਰ ਛੇਤੀ ਅਗਲੀ ਵੀਡੀਓ ਦੇ ਨਾਲ।